ਚਾਹੇ ਗੈਂਗਸਟਰਾਂ ਦੀ ਗੱਲ ਕਰ ਲਈਏ, ਚਾਹੇ ਜਿਹੜਾ ਸਿਰ ਤੇ ਇਹਦੇ ਕਰਜ਼ਾ ਚੜ੍ਹ ਰਿਹਾ ਹੈ, ਉਹਦੀ ਗੱਲ ਕਰ ਲਈਏ, ਅਨੇਕਾਂ ਐਸੇ Punjab ਦੇ ਮੁੱਦੇ ਨੇ ਜਿਹਨੂੰ ਲੈ ਕੇ ਅੱਜ ਅਸੀਂ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਔਰ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਗੁਰਪ੍ਰੀਤ Singh ਝੱਬਰ ਸਾਹਿਬ, Shiromani Akali Dal ਦੇ ਸਪੋਕਸਪਰਸਨ ਸੀਏ ਹਰਜੀਤ Singh ਜੀ, ਸਾਡੇ ਲੀਗਲ ਸੈੱਲ ਦੇ ਸਕੱਤਰ ਜਨਰਲ ਜਸਪ੍ਰੀਤ Singh ਬਰਾੜ ਸਾਹਿਬ, ਸਾਡੇ ਪਰਮਵੀਰ Funny ਜੀ ਐਡਵਾਈਜ਼ਰੀ ਕਮੇਟੀ ਦੇ। ਦੇਖੋ, ਅੱਜ ਗੱਲ ਕਰਨੀ ਹੈ ਡਰੱਗ ਦੀ। ਡਰੱਗ ਇੱਕ Punjab ਦਾ ਉਹ ਇਸ਼ੂ ਹੈ ਜਿਹਦੇ ਤੇ ਰੱਜ ਕੇ ਸਿਆਸਤ ਹੋਈ, ਪਰ ਇਹਦਾ ਹੱਲ ਕੱਢਣ ਵਾਲੇ ਨੂੰ ਮੈਨੂੰ ਨਹੀਂ ਲੱਗਦਾ ਕਿ 2017 ਤੋਂ ਲੈ ਕੇ ਅੱਜ 25 ਆ ਗਿਆ, ਕਿਸੇ ਵੀ ਸਰਕਾਰ ਨੇ ਇਸ ਪਾਸੇ ਨੂੰ ਕੰਮ ਨਹੀਂ ਕੀਤਾ। ਚਾਹੇ ਉਹ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਇਹ ਦੋਹਾਂ ਨੇ ਡਰੱਗ ਨੂੰ ਇੱਕ ਪੋਲੀਟੀਕਲ ਪੌੜੀ ਦੇ ਤੌਰ ਤੇ ਵਰਤਿਆ ਤੇ Punjab ਨੂੰ ਸਿਰਫ ਬਦਨਾਮ ਕੀਤਾ। ਰਾਹੁਲ ਗਾਂਧੀ ਸਾਹਿਬ ਤਾਂ 75% ਪੰਜਾਬੀਆਂ ਨੂੰ ਉਦੋਂ ਨਸ਼ੇੜੀ ਕਹਿ ਗਏ ਜਦੋਂ Punjab ਦੇ ਵਿੱਚ ਡਰੱਗ ਨਾ ਮਾਤਰ ਸੀ, ਜਿੰਨਾ ਕੁ ਦੇਸ਼ ਦੁਨੀਆ ਦੇ ਵਿੱਚ ਹੈ ਉਹ ਤੋਂ ਵੀ ਘੱਟ Punjab ਸੀ। ਉਦੋਂ ਰਾਹੁਲ ਗਾਂਧੀ ਇਹ ਗੱਲ ਕਹਿੰਦੇ ਜੀ Punjab ਦਾ ਤਾਂ 75% ਯੂਥ ਨਸ਼ੇੜੀ ਹੈ। ਤੇ ਉਹ ਤੋਂ ਬਾਅਦ ਜਦੋਂ ਆਪਦੀ ਸਰਕਾਰ ਆਈ, ਉਹ ਕਾਂਗਰਸ ਦੀ ਸਰਕਾਰ ਜਿਹਨੇ ਗੁਟਕਾ ਸਾਹਿਬ ਨੂੰ ਸਟੇਜ ਤੇ ਲਿਆਂਦਾ, ਹੱਥ 'ਚ ਫੜ ਕੇ ਸਮੁੱਚੀ ਕਾਂਗਰਸ ਨੇ ਸਹੁੰ ਖਾਧੀ ਕਿ 4 ਹਫ਼ਤਿਆਂ 'ਚ ਅਸੀਂ Punjab ਨੂੰ ਨਸ਼ਾ ਮੁਕਤ ਕਰ ਦਿਆਂਗੇ। ਤੇ ਹਾਲਾਤ ਸੀ ਕਿ 2021 'ਚ ਉਹੀ ਕੈਪਟਨ ਅਮਰਿੰਦਰ Singh ਸਾਹਿਬ ਦੀ ਸਰਕਾਰ ਨੇ ਮਾਣਯੋਗ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕੀਤਾ ਔਰ ਦਾਇਰ ਕਰਕੇ ਇਹ ਗੱਲ ਮੰਨੀ ਕਿ 2018 ਤੋਂ ਬਾਅਦ Punjab ਦੇ ਵਿੱਚ ਡਰੱਗ ਬਹੁਤ ਵੱਧ ਗਿਆ। ਫੇਰ ਆ ਗਈ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਸਾਹਿਬ, ਇਹ ਕਹਿੰਦੇ ਜੀ ਮੈਂ 4 ਮਹੀਨਿਆਂ 'ਚ, ਕਹਿੰਦੇ ਕਾਂਗਰਸ ਕੋਲੇ ਤਾਂ ਇੱਛਾ ਸ਼ਕਤੀ ਹੋਏ ਨਹੀਂ ਸੀ, ਅਕਾਲੀਆਂ ਨੂੰ ਵੀ ਰੱਜ ਕੇ Shiromani Akali Dal ਦੀ ਸਰਕਾਰ ਨੂੰ ਜਿਹਨੇ ਵੱਡਾ ਡਰੱਗ ਰੈਕਟ ਫੜਿਆ, ਜਿਹਦੇ ਸਾਰੇ ਮੁਜਰਮ ਅੱਜ ਜੇਲ੍ਹ 'ਚ ਨੇ, ਕਹਿੰਦੇ ਜੀ ਉਹ ਸਰਕਾਰ ਨੇ ਵੀ ਕੰਮ ਨਹੀਂ ਕੀਤਾ, ਮੈਂ 4 ਮਹੀਨਿਆਂ 'ਚ Punjab ਨੂੰ ਨਸ਼ਾ ਮੁਕਤ ਸੂਬਾ ਬਣਾ ਦਿਊਂਗਾ। ਇਹ ਕੇਜਰੀਵਾਲ ਦੀ ਗਰੰਟੀ ਹੈ। ਤੇ ਅੱਜ ਉਹੀ ਅਰਵਿੰਦ ਕੇਜਰੀਵਾਲ ਸਾਹਿਬ ਜਦੋਂ ਸਰਪੰਚਾਂ ਨੂੰ ਸਹੁੰ ਚੁਕਾਉਣ Punjab ਦੇ ਵਿੱਚ ਆਉਂਦੇ ਨੇ, ਦੋਹੇ ਹੱਥ ਹਵਾ 'ਚ ਖੜੇ ਕਰਤੇ ਕਿ ਜੀ ਸਾਡੇ ਹੱਥ ਖੜੇ ਨੇ, Punjab ਦੇ ਵਿੱਚ ਨਸ਼ਾ ਬਹੁਤ ਵੱਧ ਗਿਆ, ਇਹ ਤਾਂ ਲੋਕ ਸਾਥ ਦੇਣ ਤਾਂ ਹੀ ਇਹ ਨਸ਼ੇ ਤੇ ਕਾਬੂ ਪੈ ਸਕਦਾ, ਨਹੀਂ ਸਾਡੇ ਹੱਥ ਖੜੇ ਨੇ। ਸੋ ਮੈਂ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਕੀ ਅੱਜ ਉਹ ਆਪਣੀ ਸਰਕਾਰ ਨੂੰ ਦਾਗੀ ਮੰਨਦੇ ਨੇ? ਮੰਨਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦੀ ਜਿਸ ਸਮੁੱਚੀ ਕੈਬਨਿਟ ਹੈ ਕਿ ਨਸ਼ਾ ਖਤਮ ਕਰਨ ਦੇ ਵਿੱਚ ਨਾਕਾਮ ਰਹੀ ਹੈ? ਕਿਉਂਕਿ ਮਾਣਯੋਗ Punjab ਤੇ ਹਰਿਆਣਾ ਹਾਈ ਕੋਰਟ ਨੇ ਔਨ ਰਿਕਾਰਡ ਇਹ ਗੱਲ ਕਹੀ ਹੈ ਕਿ Punjab ਦੇ ਵਿੱਚ ਇਦਾਂ ਲੱਗ ਰਿਹਾ ਹੈ ਕਿ ਨਸ਼ਾ ਪੁਲਿਸ ਵਕਾਰੀ ਹੈ।
ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਹੈ। ਤੇ ਇਹਦੇ ਲਈ Punjab ਦੇ ਡੀਜੀਪੀ ਤੋਂ ਮਾਫੀ ਮੰਗਵਾਈ ਗਈ ਸੀ ਕਿ ਤੁਸੀਂ ਰਿਟਨ ਅਪੋਲੋਜੀ ਟੈਂਡਰ ਕਰੋ ਕਿ Punjab ਦੇ ਵਿੱਚ ਤੁਸੀਂ ਨਸ਼ਾ ਰੋਕਣ ਦੇ ਵਿੱਚ ਅਸਮਰਥ ਹੋ। Punjab ਦੇ ਗਵਰਨਰ ਸਾਹਿਬ ਬਹੁਤ ਵਾਰ ਕਹਿ ਚੁੱਕੇ ਨੇ ਕਿ ਨਸ਼ਾ ਪਿੰਡਾਂ ਤੱਕ ਪਹੁੰਚ ਗਿਆ ਹੈ, ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ ਹੈ, ਛੋਟੀਆਂ-ਛੋਟੀਆਂ ਬੱਚੀਆਂ Punjab ਦੇ ਵਿੱਚ ਨਸ਼ਾ ਲੈ ਰਹੀਆਂ ਨੇ। ਔਰ ਇਹ ਸਾਰੀਆਂ ਗੱਲਾਂ ਜਦੋਂ Punjab ਦੇ ਵਿੱਚ ਨਸ਼ੇ ਦੀ ਗੱਲ ਹੁੰਦੀ ਹੈ, ਜਦੋਂ ਡਰੱਗ ਦੀ ਗੱਲ ਹੁੰਦੀ ਹੈ, ਤਾਂ ਫਿਰ ਸਾਡੀ Punjab ਸਰਕਾਰ ਦੀ ਜਿਹੜੀ ਨਾਕਾਮੀ ਹੈ ਉਹ ਉਸ ਵੇਲੇ ਵੱਡੀ ਸਾਹਮਣੇ ਆਉਂਦੀ ਹੈ, ਕਿਉਂਕਿ ਜਿਹੜੇ ਇਸ਼ੂ ਕਰਕੇ ਅੱਜ ਤੁਹਾਨੂੰ ਬੁਲਾਇਆ ਗਿਆ ਉਹ ਇਸ਼ੂ ਇਹ ਹੈ ਕਿ ਜੇ ਹਾਈ ਕੋਰਟ ਇਹ ਗੱਲ ਕਹਿ ਰਹੇ ਨੇ ਕਿ ਭਾਈ Punjab ਦੇ ਵਿੱਚ ਨਸ਼ਾ ਪੁਲਿਸ ਵਿਕਾ ਰਹੀ ਹੈ, ਤਾਂ ਜ਼ਰੂਰ ਹਾਈ ਕੋਰਟ ਕੋਲੇ ਉਸ ਗੱਲ ਦਾ ਕੋਈ ਸਬੂਤ ਹੋਏਗਾ। ਕਿਸੇ ਬਿਨਾਂ ਤੇ ਹੀ ਕੋਰਟ ਨੇ ਉਹ ਕਮੈਂਟ ਕੀਤਾ ਹੋਊ, ਕਿਉਂਕਿ ਕੋਰਟ ਦੇ ਵਿੱਚ ਤੱਥ ਚੱਲਦੇ ਨੇ, ਕੋਰਟ ਦੇ ਵਿੱਚ ਫੈਕਟ ਚੱਲਦੇ ਨੇ। ਹੁਣ ਅੱਜ ਮੈਂ ਤੁਹਾਨੂੰ ਦਿਖਾਣਾ ਕਿ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਪੰਚ ਰਾਜਵੀਰ Kaur, ਜਿਹੜੇ ਕਿ ਫਤਿਹਗੜ੍ਹ ਚੂੜੀਆਂ ਦਾ ਪਿੰਡ ਹੈ ਖੁਸਰ, ਉੱਥੋਂ ਦੇ ਮੌਜੂਦਾ ਸਰਪੰਚ ਨੇ, ਤੇ ਉਹਨਾਂ ਦਾ ਘਰ ਵਾਲਾ Punjab ਪੁਲਿਸ 'ਚ ਏਐਸਆਈ ਹੈ ਗੁਰਪ੍ਰੀਤ Singh. ਇਹ ਲੱਗਿਆ ਹੋਇਆ ਅਲੀਵਾਲ ਥਾਣੇ 'ਚ ਫਤਿਹਗੜ੍ਹ ਚੂੜੀਆਂ ਦੇ ਵਿੱਚ। ਪਹਿਲਾਂ ਤੁਸੀਂ Video ਦੇਖੋ ਵੀ Punjab ਪੁਲਿਸ ਕਿੰਨਾ ਸਖਤ ਮਿਹਨਤ ਕਰ ਰਹੀ ਹੈ Punjab ਦੇ ਵਿੱਚ ਨਸ਼ਾ ਰੋਕਣ ਦੇ ਲਈ। ਮੈਂ ਇੱਕ ਮਿੰਟ ਤੁਹਾਨੂੰ ਉਹ Video ਦਿਖਾਉਣਾ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ। ਇਹ Punjab ਪੁਲਿਸ ਦੇ ਏਐਸਆਈ ਸਾਹਿਬ ਹੈ ਜੀ। ਇਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਹ ਮੌਜੂਦਾ ਸਰਪੰਚ ਹੈ ਰਾਜਵੀਰ Kaur, ਖੁਸਰ ਪਿੰਡ ਦੇ ਜੀ, ਤੇ ਇਹ ਨਸ਼ਾ ਖਤਮ ਕਰ ਰਹੇ ਨੇ Punjab ਦੇ ਵਿੱਚ। ਇਹ ਅੱਜ ਇੱਕ ਬਹੁਤ ਵੱਡਾ ਸਵਾਲ ਹੈ ਕਿ ਜਦੋਂ ਕੋਰਟ ਵੀ ਕਹਿ ਚੁੱਕੀ ਹੈ ਕਿ ਨਸ਼ਾ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਹੈ, ਤੇ ਆ ਪੁਲਿਸ ਦਾ ਆਪਦਾ ਏਐਸਆਈ ਗੱਡੀ ਦੇ ਵਿੱਚ ਬਹਿ ਕੇ ਚਿੱਟਾ ਲਾ ਰਿਹਾ ਹੈ, ਤਾਂ ਇਹ Punjab ਪੁਲਿਸ ਕਾਰਵਾਈ ਕਰ ਰਹੀ ਹੈ। ਕੀ ਸਰਕਾਰਾਂ ਦਾ ਕੰਮ ਕੱਲਾ ਇਸ਼ਤਿਹਾਰਬਾਜ਼ੀ ਕਰਨਾ ਹੈ? ਕੀ ਸਰਕਾਰਾਂ ਦਾ ਕੰਮ ਕੱਲਾ ਚੈਨਲਾਂ ਦੇ ਉੱਤੇ ਸਿਰਫ ਇਹ ਦਿਖਾਉਣਾ ਹੈ ਕਿ ਜੀ ਸਰਕਾਰ ਡਰੱਗ ਲਈ ਬਹੁਤ ਸੁਹਿਰਦ ਹੈ, ਸਰਕਾਰ ਡਰੱਗ ਦੇ ਉੱਤੇ ਕਾਰਵਾਈ ਕਰ ਰਹੀ ਹੈ? ਔਰ ਉਹ ਸਰਕਾਰ ਜਿਹਨੂੰ ਮੈਂ ਫੇਰ ਦੁਬਾਰਾ ਚੈਲੰਜ ਕਰਦਾ ਕਿ ਜਿਹੜੀ ਸਰਕਾਰ ਇੱਕੋ ਮੁੱਦੇ ਤੇ ਜਿਨ੍ਹਾਂ ਨੇ ਚੋਣਾਂ ਜਿੱਤੀਆਂ, ਇਹ ਏਐਸਆਈ ਸਾਹਿਬ ਨੇ ਜੀ, ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਇੱਕੋ ਮੁੱਦੇ ਤੇ ਚੋਣ ਲੜੀ ਕਿ ਜੀ ਅਸੀਂ Punjab ਦੇ ਵਿੱਚੋਂ ਡਰੱਗ ਨੂੰ ਖਤਮ ਕਰ ਦਾਂਗੇ, ਤੇ ਅੱਜ ਆਪਣੀ ਚੋਣ ਵਾਅਦੇ ਤੋਂ ਭੱਜ ਗਏ, ਕਿਉਂਕਿ ਮੁੱਖ ਮੰਤਰੀ ਤੋਂ ਬਿਨਾਂ ਪੰਜ ਕੈਬਨਿਟ ਮੰਤਰੀਆਂ ਦੀ ਇੱਕ ਕਮੇਟੀ ਬਣਾਤੀ। ਕਹਿੰਦੇ ਜੀ ਹੁਣ ਡਰੱਗ ਤੇ ਕਮੇਟੀ ਕਾਰਵਾਈ ਕਰੂਗੀ। ਦੇਖੋ, ਹੋਮ ਮਿਨਿਸਟਰੀ ਕਿਹਦੇ ਕੋਲੇ ਹੈ, ਪੁਲਿਸ ਕਿਹਦੇ ਕੋਲੇ ਹੈ? ਉਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਕੋਲੇ ਹੈ।
ਤੇ ਜਦੋਂ ਕਮੇਟੀ ਬਣਦੀ ਹੈ, ਉਹਦੇ ਚੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਗਾਇਬ ਨੇ। ਪੰਜ ਮੰਤਰੀਆਂ ਦੀ ਹੋਰ ਕਮੇਟੀ ਬਣਾਤੀ। ਅਕੇ ਜੀ ਡਰੱਗ ਤੇ Punjab ਸਰਕਾਰ ਦੀ ਜ਼ੀਰੋ ਟੋਲਰੈਂਸ। ਮਹੱਲਿਆਂ ਦੇ ਵਿੱਚ ਵੜ ਕੇ ਛੋਟੇ-ਛੋਟੇ ਘਰ ਢਾਹ ਕੇ Punjab ਸਰਕਾਰ ਕਹਿੰਦੀ ਜੀ ਡਰੱਗ ਤਾਂ ਅਸੀਂ ਬੰਦ ਕਰਤਾ। ਤੇ ਆ ਆਪਦੇ ਮੁਲਾਜ਼ਮ ਜਿਨ੍ਹਾਂ ਦੇ ਘਰੋਂ ਸਰਪੰਚ ਬਣੇ ਨੇ, ਔਰ ਇਹ ਸਰਪੰਚ ਉਹ ਜਿੱਤੇ ਹੋਏ ਲੋਕ ਨਹੀਂ, ਇਹ ਜਿੱਦਾਂ ਸਰਕਾਰਾਂ ਨੇ ਧੱਕੇ ਨਾਲ ਬਣਾਏ ਨੇ, ਸਭ ਨੂੰ ਪਤਾ ਵੀ ਆਪਦੇ ਬੰਦਿਆਂ ਨੂੰ ਸਰਪੰਚੀਆਂ ਜਿਤਾਈਆਂ ਨੇ। ਤੇ ਪੁਲਿਸ ਦੇ ਆਪਦੇ ਮੁਲਾਜ਼ਮ ਦਿਨ ਦਿਹਾੜੇ ਗੱਡੀਆਂ 'ਚ ਬਹਿ ਕੇ ਚਿੱਟਾ ਲਾ ਰਹੇ ਨੇ ਤੇ ਸਰਕਾਰ, ਪੰਜ ਕੈਬਨਿਟ ਮੰਤਰੀ ਇਹ ਕਹਿੰਦੇ ਜੀ ਸਰਕਾਰ ਤਾਂ ਬਹੁਤ ਡਰੱਗ ਦੇ ਲਈ ਕੰਮ ਕਰ ਰਹੀ ਹੈ, ਅਖਬਾਰਾਂ 'ਚ ਇਸ਼ਤਿਹਾਰ ਲੱਗ ਰਹੇ ਨੇ, ਸੂਬੇ ਨੂੰ ਕੰਗਾਲ ਬਣਾਇਆ ਜਾ ਰਿਹਾ ਹੈ। ਤੇ ਆਹ ਕੰਮ ਹੋ ਰਿਹਾ ਵੀ ਜਿਹੜੀ ਪੁਲਿਸ ਨੇ ਇਹ ਡਰੱਗ ਨੂੰ ਰੋਕਣਾ ਹੈ, ਉਹ ਪੁਲਿਸ ਤਾਂ ਆਪ ਉਹਦੇ 'ਚ ਲਿਪਤ ਹੈ। ਇਸ ਗੱਲ ਤੇ ਅੱਜ ਕੀ ਜੀ ਜਵਾਬਦੇਹੀ? ਕੀ ਅਰਵਿੰਦ ਕੇਜਰੀਵਾਲ ਦੀ ਗਰੰਟੀ ਨੂੰ ਫੜੀਏ, ਜਿਨ੍ਹਾਂ ਨੇ ਗਰੰਟੀ ਦਿੱਤੀ ਸੀ ਕਿ ਜੀ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰਗਾ? ਕੀ Punjab ਦੇ ਸਿਰ ਤੇ ਜਿਹੜੇ ਦਿੱਲੀ ਦੇ ਲਿਆ ਕੇ ਮੌਜੂਦਾ ਪ੍ਰਭਾਰੀ ਬਿਠਾਏ ਨੇ, ਜਿਨ੍ਹਾਂ ਨੂੰ ਦਿੱਲੀ ਨੇ ਨਕਾਰਤਾ, ਚਾਹੇ ਉਹ ਸਿਸੋਦੀਆ ਹੋਣ, ਚਾਹੇ ਸਤਿੰਦਰ ਜੈਨ ਹੋਣ, ਹਾਲਾਂਕਿ ਇਹ ਵੀ ਇੱਕ ਵਿਸ਼ਾ ਕਿ ਉਹ ਤਾਂ ਆਪ ਭਾਈ ਸ਼ਰਾਬ ਘੁਟਾਲੇ 'ਚ ਜੇਲ੍ਹ ਰਹਿ ਕੇ ਆਏ ਨੇ, ਕੀ ਉਹ ਜ਼ਿੰਮੇਵਾਰ ਨੇ? ਕੀ Punjab ਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ? ਤੇ ਅੱਜ Punjab ਦੀ ਆਪਦੀ ਪੁਲਿਸ ਤੇ ਆਮ ਆਦਮੀ ਪਾਰਟੀ ਦੇ ਆਪਦੇ ਸਰਪੰਚ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਨੇ ਤੇ ਆ ਨਸ਼ਾ ਕਰਦਿਆਂ ਦੀ Video ਸਾਹਮਣੇ ਨੇ। ਇਹਦੀ ਜਵਾਬਦੇਹੀ ਕਿਹਦੀ ਤੈਅ ਹੋਊਗੀ? ਕਿਉਂਕਿ ਕੱਲੀ ਟੀਆਰਪੀ ਐਕਸਰਸਾਈਜ਼ ਨਾਲ ਤਾਂ ਘਰ ਨਹੀਂ ਚੱਲਣਾ, ਕਿਉਂਕਿ ਹਾਲਾਤ Punjab ਦੇ ਇਹੋ ਜਿਹੇ ਬਣਾਏ ਨੇ। ਮੈਂ ਤੁਹਾਨੂੰ ਹਾਸੀ ਵਾਲੀ ਗੱਲ ਸੁਣਾਵਾਂ ਕਿ ਪਹਿਲਾ ਐਸਾ ਜ਼ਿਲ੍ਹਾ ਇੱਕ Punjab ਦਾ ਜਿੱਥੋਂ ਦੇ ਐਸਐਸਪੀ ਸਾਹਿਬ ਕਹਿੰਦੇ ਕਿ ਜੀ ਟਾਰਗੇਟ ਦਿੱਤੇ ਨੇ ਮੈਂ ਐਸਐਚਓ ਨੂੰ ਕਿ ਜਿੰਨੇ ਤੁਸੀਂ ਟਾਰਗੇਟ ਫਿਕਸ ਕਰਤੇ ਐਸਐਚਓ ਦੇ ਥਾਣਾ ਵਾਈਜ਼ ਕਿ ਐਨਡੀਪੀਐਸ ਦੇ ਇੰਨੇ ਪਰਚੇ ਦਰਜ ਕਰਨੇ ਨੇ, ਜੇ ਇੰਨੇ ਪਰਚੇ ਦਰਜ ਨਾ ਹੋਏ, ਉਹ ਤਾਂ ਫੇਰ ਧੰਨਵਾਦ ਕਰਦੇ ਆ ਮਾਣਯੋਗ Punjab ਹਰਿਆਣਾ ਹਾਈ ਕੋਰਟ ਦਾ, ਜਿਨ੍ਹਾਂ ਨੇ ਝਾੜ ਪਾਈ Punjab ਸਰਕਾਰ ਨੂੰ ਵੀ ਇਹ ਕੀ ਡਰਾਮਾ, ਇਹ ਟਾਰਗੇਟ ਕਿਵੇਂ ਪੂਰੇ ਕਰ ਲਓਗੇ ਤੁਸੀਂ? ਮਤਲਬ ਇੱਕ ਤੁਸੀਂ ਧੱਕੀ ਤੁਰੀ ਜਾਓਗੇ ਕਿ ਕੋਈ ਨਸ਼ਾ ਕਰਦਾ ਨਹੀਂ ਕਰਦਾ, ਤੇ ਤੁਹਾਡੀ ਨੱਕ ਨੀਚੇ ਆ ਸਾਹਮਣੇ ਆ ਗਿਆ ਕਿ ਜਿਹੜੇ ਸਰਕਾਰ ਦੇ ਆਪਣੇ ਬੰਦੇ ਨੇ, ਜਿਹੜੇ ਪ੍ਰਸ਼ਾਸਨ ਦੇ ਆਪ ਮੁਲਾਜ਼ਮ ਨੇ, ਉਹ ਸ਼ਰੇਆਮ ਨਸ਼ਾ ਕਰਨ, ਉਹਨਾਂ ਤੇ ਕੋਈ ਰੋਕ ਨਹੀਂ। ਤੇ ਲੋਕਾਂ ਦੇ, ਗਰੀਬਾਂ ਦੇ, ਜਿਨ੍ਹਾਂ ਤੇ 1, 2, 3, 4 ਕੇਸ ਨੇ, ਮੈਂ ਨਹੀਂ ਕਹਿੰਦਾ ਕਿ ਭਾਈ ਉਹ ਚੰਗੀ ਗੱਲ ਕਰਦੇ ਨੇ, ਪਰ ਕੀ ਕੋਈ ਵੱਡੇ ਮਗਰਮੱਛ ਤੇ ਕਾਰਵਾਈ ਹੋਈ ਕਿ ਇੱਕ ਇੱਕ ਦੋ ਦੋ ਕਮਰਿਆਂ ਦੇ ਘਰ ਢਾਹ ਕੇ, ਅਖਬਾਰਾਂ 'ਚ ਇੱਕ ਇੱਕ ਪੇਜ ਦਾ ਇਸ਼ਤਿਹਾਰ ਦੇ ਕੇ ਇਹ ਡਰੱਗ ਨੂੰ ਸਾਰੇ ਨੂੰ ਸਰਕਾਰ ਵਾਹ ਵਾਹ ਖੱਟਣਾ ਚਾਹੁੰਦੀ ਹੈ ਕਿ ਜੀ Punjab ਦੇ ਵਿੱਚ ਡਰੱਗ ਖਤਮ ਹੋ ਗਿਆ? ਤੇ ਜਿਹਦਾ ਉਦਾਹਰਣ ਹੈ ਕਿ ਖੁਸਰ ਪਿੰਡ ਦਾ ਸਰਪੰਚ ਰਾਜਵੀਰ Kaur, ਉਹਦਾ ਘਰ ਵਾਲਾ ਗੁਰਪ੍ਰੀਤ Singh, ਜਿਹੜਾ ਮੌਜੂਦਾ Punjab ਪੁਲਿਸ ਦਾ ਏਐਸਆਈ ਹੈ, ਉਹ ਦਿਨ ਦਿਹਾੜੇ ਚਿੱਟਾ ਲਾ ਰਿਹਾ ਹੈ। ਇਹਦੀ ਜਵਾਬਦੇਹੀ ਕਿਹਦੀ ਹੈ? ਸੋ ਮੈਂ ਪਹਿਲਾਂ ਤਾਂ Punjab ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਜਿਹੜੇ ਗਰੰਟੀਆਂ ਲੈ ਕੇ ਦਿੱਲੀਓਂ ਆਏ ਸੀ ਅਰਵਿੰਦ ਕੇਜਰੀਵਾਲ, ਮੇਰਾ ਉਹਨਾਂ ਨੂੰ ਸਪਸ਼ਟ ਸਵਾਲ ਹੈ ਕਿ ਕੀ ਕੱਲੀ ਰਾਜਨੀਤੀ ਉਹ ਕੀਤੀ ਹੈ ਡਰੱਗ ਦੇ ਇਸ਼ੂ ਤੇ, ਕਿ ਡਰੱਗ ਦੇ ਇਸ਼ੂ ਤੇ ਆਪਾਂ ਵਾਕਈ ਕੋਈ ਕਾਰਵਾਈ ਕਰਨਾ ਚਾਹੁੰਦੇ ਆ, ਕਿ ਆਪਾਂ ਵਾਕਈ Punjab ਦੇ ਵਿੱਚ ਜਿਹੜੀ ਸਾਡੀ ਨੌਜਵਾਨੀ, ਜਿਹੜਾ ਇੱਕ ਦਮੂਹਾ ਨਾਗ ਹੈ ਗੈਂਗਸਟਰਾਂ ਦਾ ਤੇ ਡਰੱਗ ਦਾ, ਜਿਹੜਾ ਸਾਡੇ ਨੌਜਵਾਨਾਂ ਨੂੰ ਖਾਂਦਾ ਜਾ ਰਿਹਾ ਹੈ, ਇਹਦੇ ਉੱਤੇ ਕੋਈ ਕਾਰਵਾਈ ਕਰਨੀ ਚਾਹੁੰਦੇ ਆ? ਇਹਦਾ ਸਰਕਾਰ ਸਾਹਮਣੇ ਆ ਕੇ ਜਵਾਬ ਦੇਵੇ। ਔਰ ਜਿਹੜਾ ਦੂਸਰਾ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨਾ ਹੈ, ਉਹ ਵਿਸ਼ਾ ਹੈ ਕਿ Punjab ਦੇ ਵਿੱਚ ਪਹਿਲੀ ਵਾਰੀ ਹੋਇਆ ਜਿੱਥੇ ਪੰਜਾਬੀਅਤ ਨੂੰ ਮਾਰਨ ਦੀ ਕੋਸ਼ਿਸ਼ ਹੋਈ ਹੈ, ਕਿਉਂਕਿ ਇਹ ਭ੍ਰਸ਼ਟ ਸਰਕਾਰ ਹੈ, ਇਹ ਸਾਬਤ ਹੋ ਗਿਆ। ਇਹ ਨਿਕੰਮੀ ਸਰਕਾਰ ਹੈ, ਇਹ ਸਾਬਤ ਹੋ ਗਿਆ। ਇਹ ਵਾਅਦਿਆਂ ਤੋਂ ਭੱਜੀ ਸਰਕਾਰ ਹੈ, ਇਹ ਵੀ ਸਾਬਤ ਹੋ ਗਿਆ। ਔਰ ਇਹ ਸਰਕਾਰ ਦੇ ਵਿੱਚ ਸਾਡੇ ਪੁੱਤ ਨਜਾਇਜ਼ ਮਾਰੇ ਜਾ ਰਹੇ ਨੇ, ਚਾਹੇ ਖਿਡਾਰੀ ਹੋਣ, ਚਾਹੇ ਵਪਾਰੀ ਹੋਣ, ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ। ਪਰ ਇਹ ਪਹਿਲੀ ਐਸੀ ਸਰਕਾਰ ਬਣੀ ਹੈ ਜਿਹਨੇ ਪੰਜਾਬੀਅਤ ਮਾਰਤੀ, ਕਿਉਂਕਿ Punjab ਦੇ ਵਿੱਚ, ਔਰ ਮੈਨੂੰ ਲੱਗਦਾ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਕਿ ਘਰੇ ਬੁਲਾ ਕੇ ਕਿਸੇ ਨੂੰ ਗ੍ਰਿਫਤਾਰ ਕੀਤਾ ਹੋ। ਕਿਸਾਨਾਂ ਦੇ ਨਾਲ ਜੋ ਇਹ ਸਰਕਾਰ ਨੇ ਕੀਤਾ, ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਮੰਨ ਚੁੱਕੀ ਹੈ ਉਹ ਪੂਰੀਆਂ ਨਾ ਹੋਣ ਤੇ ਉਹ ਦਿੱਲੀ ਆਪਣਾ ਧਰਨਾ ਦੇਣ ਸਰਕਾਰ ਦੇ ਵਿਰੁੱਧ ਜਾ ਰਹੇ ਹੋਣ, ਭਗਵੰਤ ਮਾਨ ਸਾਹਿਬ ਦੀ ਮਿਲੀ ਭੁਗਤ ਨਾਲ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਰੋਕਿਆ ਜਾਵੇ, ਉੱਥੇ ਬਿਠਾਇਆ ਜਾਵੇ, ਔਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਕੇਂਦਰ ਨਾਲ ਮਿਲ ਕੇ ਆਪਣੇ ਘਰੇ ਬੁਲਾ ਕੇ, ਮਹਿਮਾਨ ਨੂੰ ਬੁਲਾ ਕੇ, ਮਤਲਬ ਕਿਸਾਨਾਂ ਨੂੰ ਮਹਿਮਾਨ ਦੀ ਤਰ੍ਹਾਂ ਬੁਲਾਇਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਾ ਕੇ, ਇਹ ਤਾਂ ਪੰਜਾਬੀਅਤ ਮਾਰਤੀ ਮੁੱਖ ਮੰਤਰੀ ਸਾਹਿਬ। ਚਲੋ ਇਹ ਵੀ ਜਿਹੜਾ ਘਿਨਾਉਣਾ ਕੰਮ ਕਰਨਾ ਸੀ ਤੁਸੀਂ ਕਰ ਲਿਆ, ਲੋਕਾਂ ਨੇ ਚਿਹਰਾ ਦੇਖ ਲਿਆ ਕਿ ਆਮ ਆਦਮੀ ਪਾਰਟੀ ਮੁਗਲਾਂ ਤੋਂ ਵੀ ਅੱਗੇ ਲੰਘ ਗਈ ਕਿ ਘਰੇ ਬੁਲਾ ਕੇ ਕਿਸਾਨ ਗ੍ਰਿਫਤਾਰ ਕਰ ਲਏ। ਪਰ ਪਹਿਲੀ ਐਸੀ ਸਰਕਾਰ ਬਣੀ, ਉਹ ਭਾਈ ਕਿਸਾਨੀ ਤਾਂ ਅੱਗੇ ਹੀ ਕਰਜ਼ੇ 'ਚ ਡੁੱਬੀ ਹੈ, ਕਿਸਾਨ ਦਾ ਤਾਂ ਅੱਗੇ ਹੀ ਮੰਦੜਾ ਹਾਲ ਹੈ, ਫਸਲਾਂ ਵਿਕ ਨਹੀਂ ਰਹੀਆਂ, ਤੇ ਤੁਹਾਡੇ ਨੁਮਾਇੰਦੇ, ਤੁਹਾਡੇ ਸਰਪੰਚ, ਤੁਹਾਡੇ ਮੋਹਤਬਰ ਬੰਦੇ ਕਿਸਾਨਾਂ ਦੀ ਟਰਾਲੀਆਂ ਵੀ ਚੱਕ ਕੇ ਲੈ ਗਏ। ਮਤਲਬ ਇਹ ਪਹਿਲੀ ਵਾਰ ਦੇਖਿਆ ਕਿ ਸਰਕਾਰ ਟਰਾਲੀ ਚੋਰ ਹੋਵੇ, ਸਰਕਾਰ ਦੇ ਆਪਣੇ ਬੰਦੇ ਟਰਾਲੀਆਂ ਚੋਰੀ ਕਰਨ, ਸਰਕਾਰ ਦੇ ਮੋਹਤਬਰਾਂ ਦੇ ਘਰੋਂ, ਆਮ ਆਦਮੀ ਪਾਰਟੀ ਦੇ ਮੋਹਤਬਰਾਂ ਦੇ ਘਰੋਂ ਉਹ ਟਰਾਲੀਆਂ ਮਿਲਣ, ਇਸ ਤੋਂ ਸ਼ਰਮਿੰਦਗੀ ਵਾਲੀ ਗੱਲ ਕੀ ਹੋ ਸਕਦੀ ਹੈ? ਇਹ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਕਿ ਕਿਸਾਨੀ ਦੀ ਪਿੱਠ 'ਚ ਛੁਰਾ ਤਾਂ ਮਾਰਿਆ ਹੀ ਮਾਰਿਆ, ਤੁਸੀਂ ਤਾਂ ਹੁਣ ਜਲੀਲ ਹਰਕਤਾਂ ਤੇ ਉਤਰੀ ਆਈ ਸਰਕਾਰ। ਮਤਲਬ ਕਿਸਾਨ ਨੂੰ ਜਿਹਨੂੰ ਪਹਿਲਾਂ ਕੇਂਦਰ ਸਰਕਾਰ ਮਾਰ ਰਿਹਾ, ਜਿਹਨੂੰ ਤੁਹਾਡੀ ਨੀਤੀਆਂ ਮਾਰ ਰਹੀਆਂ ਨੇ, ਹੁਣ ਤੁਸੀਂ ਉਹਨਾਂ ਦੇ ਘਰੇ ਡਾਕੇ ਤੇ ਚੋਰੀਆਂ ਵੀ ਅਗਰ ਤੁਹਾਡੇ ਬੰਦੇ ਕਰਨਗੇ, ਇਸ ਗੱਲ ਦੀ ਵੀ ਜਵਾਬਦੇਹੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਹੈ, ਇਹਨਾਂ ਦੇ ਆਮ ਆਦਮੀ ਪਾਰਟੀ ਦੇ Punjab ਦੇ ਕਨਵੀਨਰ ਤੇ ਦਿੱਲੀ ਦੇ ਜਿਹੜੇ ਇਹਨਾਂ ਦੇ ਸੁਪਰ ਸੀਐਮ ਹੈ ਅਰਵਿੰਦ ਕੇਜਰੀਵਾਲ ਸਾਹਿਬ ਦੀ ਹੈ। ਸੋ ਇਹ ਗੱਲਾਂ ਤੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ। ਕੱਲੀ ਇਸ਼ਤਿਹਾਰਬਾਜ਼ੀ ਦੇ ਨਾਲ ਹੁਣ ਘਰ ਨਹੀਂ ਚੱਲਣਾ, ਇਹ ਕੱਲੇ ਕੱਲੇ ਇਸ਼ੂ ਦੇ ਉੱਤੇ ਆ ਕੇ ਜਵਾਬ ਦੇਣਾ ਪੈਣਾ।
ਕਲੇਰ ਸਾਹਿਬ, ਇੱਕ ਨਰਾਇਣ Singh ਟੋੜਾ ਨੂੰ ਅੱਜ ਅੰਮ੍ਰਿਤਸਰ ਕੋਰਟ ਤੋਂ ਜ਼ਮਾਨਤ ਮਿਲ ਗਈ, ਉਹਦੇ ਬਾਬਤ ਕੀ ਕਹੋਗੇ? ਕਿਉਂਕਿ 4 ਦਸੰਬਰ ਨੂੰ ਜੋ ਵੀ ਕੁਝ ਹੋਇਆ ਉੱਥੇ ਸਾਰਿਆਂ ਨੇ ਦੇਖਿਆ, ਉਹਨਾਂ ਨੂੰ ਅੱਜ ਜ਼ਮਾਨਤ ਮਿਲ ਚੁੱਕੀ ਹੈ ਜਸਜੀਤ
ਦੇਖੋ, ਨਰਾਇਣ Singh ਚੌੜਾ ਦਾ ਜਿਹੜਾ ਕੇਸ ਹੈ, ਉਹ ਸ਼ੀਸ਼ੇ ਵਾਂਗੂ ਸਾਫ਼ ਹੈ। ਉਹ ਇੱਕ ਸਟੇਟ ਸਪਾਂਸਰਡ ਸਰਦਾਰ Sukhbir Singh Badal ਸਾਹਿਬ ਦੇ ਉੱਤੇ ਅਟੈਕ ਹੈ, ਜਿਹਦੀ Video ਦੇ ਵਿੱਚ ਦਿਖ ਰਿਹਾ ਕਿ ਕਿਸ ਤਰੀਕੇ Punjab ਪੁਲਿਸ ਤੇ ਉਹਦੇ ਐਸਪੀ ਨੇ ਆਪ ਨਰਾਇਣ ਚੌੜਾ ਨੂੰ ਰੇਕੀ ਕਰਾਈ। ਔਰ ਬੜੀ ਕਮਾਲ ਦੀ ਗੱਲ ਹੈ ਕਿ ਇੱਕੋ ਬੰਦਾ ਜਿਹਦਾ ਟਰੈਕ ਰਿਕਾਰਡ ਹੈ ਕਿ ਉਹ ਅੱਤਵਾਦ ਦੇ ਕੇਸਾਂ ਦੇ ਵਿੱਚ ਹੈ, ਉਹਦੇ ਤੇ ਬਹੁਤ ਐਕਸਪਲੋਸਿਵਸ ਦੇ ਮੁਕੱਦਮੇ ਨੇ, ਕ੍ਰਾਸ ਬਾਰਡਰ ਟੈਰਰਿਜ਼ਮ ਦੇ ਉਹਦੇ ਤੇ ਕੇਸ ਨੇ, ਉਸਾ ਬੰਦਾ ਇੱਕ Z+ protectee ਦੇ ਆਲੇ ਦੁਆਲੇ ਘੁੰਮ ਰਿਹਾ ਹੈ, Z+ protectee ਤੇ ਗੋਲੀ ਚਲਾ ਦਿੰਦਾ ਹੈ ਤੇ ਸਾਡੀ Punjab ਪੁਲਿਸ ਤੇ ਖਾਸ ਕਰਕੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਇਹ ਗੱਲ ਕਹਿਣ ਕਿ ਜੀ ਇਹ ਤਾਂ ਧੱਕਾ ਮੁੱਕੀ 'ਚ ਚੱਲੀ ਹੋਈ ਗੋਲੀ ਹੈ। ਮਤਲਬ ਇਹ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਕਿ ਸੂਬੇ ਦੀ ਸਰਕਾਰ ਨੇ ਆਪ ਮਿਲ ਕੇ ਹਮਲਾ ਕਰਾਇਆ ਤੇ ਉਹਨੂੰ ਖੁਰਦ-ਬੁਰਦ ਕੀਤਾ, ਉਹਦਾ ਕੇਸ ਹੀ ਇੰਨਾ ਨਿਕੰਮਾ ਬਣਾਇਆ ਇਹਨਾਂ ਨੇ। ਇਹ ਤਾਂ ਕਹਿੰਦੇ ਵੀ ਗੋਲੀ ਚਲਾਈ ਨਹੀਂ, ਉਹ ਤੇ ਗੋਲੀ ਗੁੱਥਮ ਗੁੱਥੀ 'ਚ ਗੋਲੀ ਚੱਲੀ ਹੈ। ਸੋ ਇਹ ਸਰਕਾਰਾਂ ਤੋਂ ਇਨਸਾਫ ਦੀ ਉਮੀਦ ਨਹੀਂ। ਠੀਕ ਹੈ, ਅਗਰ ਅੱਜ ਉਹਨੂੰ ਬੇਲ ਮਿਲੀ ਹੈ, ਅਸੀਂ ਆਪਣਾ ਇਹਦੇ ਜਿੰਨੇ ਵੀ ਲੀਗਲ ਪਹਿਲੂ ਹੈ ਸਾਰੇ ਵਿਚਾਰਾਂਗੇ, ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੇਕਰ ਤੁਸੀਂ ਕਿਹਾ ਵੀ ਗਰੀਬਾਂ ਦੇ ਉੱਤੇ ਕਾਰਵਾਈ ਕਰ ਰਹੇ ਆ, ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਦੇ ਨਹੀਂ। ਇਹਦਾ ਇੱਕ ਐਗਜ਼ਾਮਪਲ ਗੁਰਜੀਤ Singh ਰਾਣੋ ਹੈ, ਜਿਹੜਾ ਬਹੁਤ ਵੱਡਾ ਡਰੱਗ ਰੈਕਟ ਚਲਾ ਰਿਹਾ ਸੀ। ਸਰਕਾਰ ਹੁਣ ਕਰਦੇ ਆ, ਅਜੇ ਤੱਕ ਉਹਦਾ ਘਰ ਵੀ ਉੱਦਾਂ ਹੀ ਆ, ਪ੍ਰਾਪਰਟੀ ਵੀ ਉੱਦਾਂ ਹੀ ਆ, ਕੇਵਲ ਜ਼ਬਤ ਦਾ ਦਾਅਵਾ ਹੋਇਆ, ਪਰ ਲਗਾਤਾਰ ਕੋਈ ਕਾਰਵਾਈ ਨਜ਼ਰ ਨਹੀਂ ਆਈ। ਕਾਰਨ ਕੀ ਲੱਗਦਾ?
ਇਹਦਾ ਵੱਡਾ ਕਾਰਨ ਤਾਂ ਹਾਈ ਕੋਰਟ ਨੇ ਸਪਸ਼ਟ ਕਰਤਾ ਜਦੋਂ ਡੀਜੀਪੀ ਤੋਂ ਮਾਫੀ ਮੰਗਾਈ ਕਿ ਇਦਾਂ ਲੱਗ ਰਿਹਾ ਕਿ Punjab ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋ ਰਿਹਾ। ਅੱਜ ਸੂਬੇ ਦੇ ਵਿੱਚ ਸਿਰਫ ਤੇ ਸਿਰਫ ਇੱਕ ਟੀਆਰਪੀ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਇਹ ਦਿਖਾਇਆ ਜਾ ਰਿਹਾ ਹੈ ਕਿ ਅਸੀਂ ਡਰੱਗ ਦੇ ਉੱਤੇ ਕਾਰਵਾਈ ਕਰ ਰਹੇ ਹਾਂ। ਉਹਦੇ ਲਈ ਕਿਹਨੂੰ ਨਿਸ਼ਾਨਾ ਬਣਾ ਰਹੇ ਨੇ? ਉਹਦੇ ਲਈ ਨਿਸ਼ਾਨਾ ਬਣਾ ਰਹੇ ਨੇ ਜਿਹਤੇ ਕਿਸੇ ਤੇ 3-4 ਕੇਸ ਦਰਜ ਨੇ, ਛੋਟੀ ਛੋਟੀ ਕੁਆਂਟੀਟੀ ਰਿਕਵਰ ਹੋਈ ਹੈ। ਗੱਲ ਤਾਂ ਇਹ ਹੈ ਕਿ ਜੇ Punjab ਦੇ ਵਿੱਚ ਐਡਾ ਨਸ਼ਾ ਆਇਆ, ਉਹ ਨਸ਼ਾ Punjab ਦੇ ਵਿੱਚ ਕੌਣ ਲੈ ਕੇ ਆ ਰਿਹਾ, ਕਿਹੜੇ ਉਹ ਵੱਡੇ ਮਗਰਮੱਛ ਨੇ? ਤੁਸੀਂ ਦੇਖਿਆ ਵੀ ਕਿਸੇ ਅਲੀਸ਼ਾਨ ਕੋਠੀ ਤੇ ਬੁਲਡੋਜ਼ਰ ਚੱਲਦਾ ਜਿਹਦੇ 'ਚ ਕੋਈ ਸਵਿਮਿੰਗ ਪੂਲ ਹੋਵੇ, ਜਿਹੜੀ ਕੋਈ ਵੱਡੇ ਲਾਅਨ ਹੋਣ? ਇਹ ਤਾਂ ਵਿਚਾਰੇ ਉਹ ਲੋਕਾਂ ਦੇ ਘਰੇ ਬੁਲਡੋਜ਼ਰ ਚਲਾਇਆ ਜਿਹਦਾ ਇੱਕ ਕਮਰੇ ਦਾ ਘਰ ਹੈ ਇੱਟਾਂ ਦਾ, ਉਹਨਾਂ ਦੇ ਘਰੇ ਬੁਲਡੋਜ਼ਰ ਚਲਾ ਕੇ ਜੇ ਇੱਕ ਸਰਕਾਰ ਸੋਚਦੀ ਹੈ ਕਿ ਅਸੀਂ ਡਰੱਗ ਦੇ ਉੱਤੇ ਕਾਬੂ ਪਾ ਲਿਆ, ਤਾਂ ਉਹਦਾ ਉਦਾਹਰਨ ਤਾਂ ਮੈਂ ਫੇਰ ਦੁਬਾਰਾ ਦਿੰਨਾ ਕਿ ਤੁਹਾਡੀ ਆਪਦੀ ਸਰਪੰਚ ਰਾਜਵੀਰ Kaur ਖੁਸਰ ਤੋਂ, ਉਹਦੇ ਘਰ ਵਾਲਾ ਜਿਹੜਾ Punjab ਪੁਲਿਸ ਦੇ ਵਿੱਚ ਹੈ, ਉਹ ਲੱਗਿਆ ਹੋਇਆ ਜੀ ਆਲੀਵਾਲ ਥਾਣੇ ਦੇ ਵਿੱਚ, ਉਹਦੀ ਚਿੱਟਾ ਪੀਂਦੇ ਦੀ Video ਆ ਜੇ ਤੇ Punjab ਸਰਕਾਰ ਦੀ ਕਾਰਵਾਈ ਤਾਂ ਆਪ ਹੀ ਪੋਲ ਖੁੱਲ ਜਾਂਦੀ ਹੈ ਕਿ ਪੱਲੇ ਕੀ ਰਹਿ ਗਿਆ Punjab ਸਰਕਾਰ ਦਾ। ਹੋਰ ਕਿਸੇ ਦਾ ਕੋਈ ਸਵਾਲ ਹੋਵੇ ਜੀ?
ਕਰਨਲ ਵਾਲੇ ਤੇ ਵੀ ਥੋੜਾ ਜਿਹਾ ਦੱਸ ਦਿਓ ਸਰ, ਲਗਾਤਾਰ ਜਿਹੜਾ ਆ Punjab ਪੁਲਿਸ ਦੇ ਤੇ ਐਸਐਸਪੀ ਅਚਾਨਕ ਜਿਹੜੇ ਇਲਜ਼ਾਮ ਲੱਗ ਰਿਹਾ ਕਿ ਬਚਾਉਣ 'ਚ ਲੱਗੇ ਹੋਏ ਆ, ਲਗਾਤਾਰ ਕੋਈ ਕਾਰਵਾਈ ਨਹੀਂ ਕਰ ਸਰਕਾਰ।
ਦੇਖੋ, ਹੁਣ ਮੈਨੂੰ ਇਹ ਲੱਗਦਾ ਕਿ ਸਾਰਾ ਮਸਲਾ ਜੁਡੀਸ਼ੀਅਲ ਸਕਰੂਟਨੀ 'ਚ ਚਲਾ ਗਿਆ। ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਉਹਦੀ ਕੋਗਨੀਜ਼ੈਂਸ ਲੈ ਲਈ ਹੈ ਤੇ ਦੇਖਦੇ ਹਾਂ ਮਾਨਯੋਗ Punjab ਹਰਿਆਣਾ ਹਾਈ ਕੋਰਟ ਦਾ ਕੀ ਫੈਸਲਾ ਆਉਂਦਾ, ਕਿਉਂਕਿ ਹੁਣ ਅੱਜ ਜੁਆਇੰਟ ਪ੍ਰੈਸ ਕਾਨਫਰੰਸ ਵੀ ਆਰਮੀ ਤੇ ਪੁਲਿਸ ਦੀ ਹੋਈ ਹੈ। ਪਰ ਮੈਨੂੰ ਲੱਗਦਾ ਵੀ ਜਦੋਂ ਜੁਡੀਸ਼ੀਅਲ ਸਕਰੂਟਨੀ 'ਚ ਇੱਕ ਮੈਟਰ ਚਲਾ ਗਿਆ ਤਾਂ ਆਪਾਂ ਨੂੰ ਉਹਦਾ ਡਿਸੀਜਨ ਉਡੀਕਣਾ ਚਾਹੀਦਾ।